ਪੈਰ ਸਾਡੇ ਸਰੀਰ ਦਾ ਸਭ ਤੋਂ ਵੱਧ ਸਰਗਰਮ ਹਿੱਸਾ ਹੈ, ਜੋ ਹਰ ਕਦਮ ਦੇ ਉੱਤੇ ਸਾਡਾ ਭਾਰ ਚੁੱਕਦੇ ਨੇ। ਇਹਨਾਂ ਦੇ ਵਿੱਚ ਛੱਬੀ ਹੱਡੀਆਂ, ਤੇਤੀ ਜੋੜ ਅਤੇ ਸੌ ਤੋਂ ਵੱਧ ਮਾਸਪੇਸ਼ੀਆਂ ਅਤੇ ਨਸਾਂ ਹੁੰਦੀਆਂ ਨੇ। ਦਰਅਸਲ ਤੁਹਾਨੂੰ ਤੁਹਾਡੇ ਪੈਰ ਦੀ ਆਪਣੇ ਸਰੀਰ ਦੇ ਕਿਸੇ ਵੀ ਹੋਰ ਹਿੱਸੇ ਦੇ ਨਾਲੋਂ ਜ਼ਿਆਦਾ ਦੇਖਭਾਲ ਕਰਨ ਦੀ ਲੋੜ ਹੁੰਦੀ ਹੈ। ਹਾਲਾਂਕਿ ਬਹੁਤ ਸਾਰੇ ਲੋਕ ਆਪਣੇ ਪੈਰਾਂ ਦੀ ਸਿਹਤ ਵੱਲ ਓਨਾ ਧਿਆਨ ਨਹੀਂ ਦਿੰਦੇ ਜਿੰਨਾ ਉਹ ਆਪਣੇ ਸਰੀਰ ਦੇ ਦੂਜੇ ਹਿੱਸਿਆਂ ਦੇ ਵਿੱਚ ਦਿੰਦੇ ਨੇ, ਜਿਵੇਂ ਕਿ ਆਪਣੇ ਚਿਹਰੇ, ਆਪਣੇ ਹੱਥਾਂ ਦੇ ਉੱਤੇ ਦਿੰਦੇ ਨੇ। ਲੋਕ ਆਪਣੇ ਪੈਰਾਂ ਨੂੰ ਬਿਨਾਂ ਧੋਤੇ ਠੰਡ ਜਾਂ ਫਿਰ ਗਰਮੀ ਦੇ ਸੰਪਰਕ ਦੇ ਵਿੱਚ ਲੈ ਕੇ ਆਉਂਦੇ ਨੇ ਅਤੇ ਪੈਰ ਧੋਏ ਬਿਨਾਂ ਸੋ ਜਾਂਦੇ ਨੇ। ਮਾਹਿਰਾਂ ਦਾ ਕਹਿਣਾ ਹੈਗਾ ਕਿ ਪੈਰਾਂ ਨੂੰ ਬਿਨਾਂ ਧੋਤੇ ਅਤੇ ਧਿਆਨ ਨਾ ਦੇਣ ਦੇ ਨਾਲ, ਖਾਸ ਕਰਕੇ ਸੌਣ ਤੋਂ ਪਹਿਲਾਂ, ਤਾਂ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਤਾਂ ਇੱਕ ਅ, ਦਿੱਲੀ ਦੇ ਮਸ਼ਹੂਰ ਮਲਟੀ ਸਪੈਸ਼ਲਿਸਟੀ ਸੈਂਟਰ ਦੇ ਅ, ਜੋ ਕਿ ਐਕਸਪਰਟਸ ਨੇ, ਉਹਨਾਂ ਦੇ ਅਨੁਸਾਰ ਇਹ ਕਿਹਾ ਜਾਂਦਾ ਹੈਗਾ ਕਿ ਜੇਕਰ ਤੁਸੀਂ ਸੌਣ ਤੋਂ ਪਹਿਲਾਂ ਪੈਰ ਨਹੀਂ ਧੋਂਦੇ ਤਾਂ ਤੁਹਾਡਾ ਬਿਸਤਰ ਕੀਟਾਣੂਆਂ ਦੇ ਲਈ ਇੱਕ ਪ੍ਰਜਨਨ ਸਥਾਨ ਬਣ ਸਕਦਾ ਜਾਂਦਾ ਹੈ। ਅ, ਜਿਸ ਤਰ੍ਹਾਂ ਤੁਸੀਂ ਸੌਣ ਤੋਂ ਪਹਿਲਾਂ ਆਪਣਾ ਚਿਹਰਾ ਅਤੇ ਹੱਥ ਧੋਂਦੇ ਹੋ, ਉਸੇ ਤਰ੍ਹਾਂ ਤੁਹਾਨੂੰ ਆਪਣੇ ਪੈਰ ਵੀ ਸਾਫ਼ ਕਰਨੇ ਚਾਹੀਦੇ ਨੇ, ਕਿਉਂਕਿ ਘਰ ਦੇ ਅੰਦਰ ਅਤੇ ਬਾਹਰੋਂ ਗੰਦਗੀ, ਕੀਟਾਣੂ ਅਤੇ ਛੋਟੇ-ਛੋਟੇ ਧੂੜ ਤੇ ਕਣ ਆਸਾਨੀ ਦੇ ਨਾਲ ਪੈਰਾਂ ਦੇ ਉੱਤੇ ਆ ਜਾਂਦੇ ਨੇ। ਸਾਰਾ ਦਿਨ ਜੁੱਤੇ ਪਾਉਣ ਦੇ ਨਾਲ ਪੈਰਾਂ ਦੇ ਵਿੱਚ ਪਸੀਨਾ ਆਉਂਦਾ ਹੈ, ਅ, ਜਿਸ ਦੇ ਨਾਲ ਬੈਕਟੀਰੀਆ ਇਕੱਠਾ ਹੁੰਦਾ ਹੈ। ਜੇਕਰ ਤੁਸੀਂ ਸੌਣ ਤੋਂ ਪਹਿਲਾਂ ਆਪਣੇ ਪੈਰ ਨਹੀਂ ਧੋਂਦੇ ਤਾਂ ਇਹ ਸਾਰੀਆਂ ਚੀਜ਼ਾਂ ਤੁਹਾਡੇ ਲਈ ਅ, ਤੁਹਾਨੂੰ ਕਈ ਤਰੀਕਿਆਂ ਦੇ ਨਾਲ ਪ੍ਰਭਾਵਿਤ ਕਰ ਸਕਦੀਆਂ ਨੇ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸਭ ਤੋਂ ਪਹਿਲਾਂ ਪੈ- ਅ, ਗੰਦੇ ਪੈਰਾਂ ਦੇ ਨਾਲ ਸੌਣ ਦੇ ਨਾਲ ਬੈਕਟੀਰੀਆ ਅਤੇ ਫੰਗਲ ਇਨਫੈਕਸ਼ਨ ਹੋ ਸਕਦੇ ਨੇ। ਇਸ ਦੇ ਨਾਲ ਪੈਰਾਂ ਦੇ ਉੱਤੇ ਚਮੜੀ ਦੀਆਂ ਸਮੱਸਿਆਵਾਂ ਹੋ ਸਕਦੀਆਂ ਨੇ, ਜਿਸ ਦੇ ਵਿੱਚ ਖੁਜਲੀ, ਲਾਲੀ, ਛਿੱਲੜਾ, ਮਸੂੜਿਆਂ ਦੇ ਉੱਤੇ ਫਟਣਾ, ਛਾਲੇ ਅਤੇ ਸੋਜ ਸ਼ਾਮਿਲ ਨੇ। ਇਹ ਲੱਛਣ ਖਾਸ ਤੌਰ ਦੇ ਉੱਤੇ ਐਥਲੀਟਾਂ ਅਤੇ ਵਿਦਿਆਰਥੀਆਂ ਦੇ ਵਿੱਚ ਆਮ ਹਨ, ਜੋ ਕਿ ਲੰਬੇ ਸਮੇਂ ਤੱਕ ਜੁੱਤੇ ਯਾਨੀ ਕਿ ਸਪੋਰਟਸ ਸ਼ੂਜ਼ ਜਿਹੜੇ ਕਿ ਪਾ ਕੇ ਰੱਖਦੇ ਨੇ। ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਦੇ ਵਿੱਚ ਲਾਗ ਫੈਲਣ ਦਾ ਖਤਰਾ ਵੀ ਹੁੰਦਾ ਹੈ। ਹਾਲਾਂਕਿ ਪਾਟੇ ਹੋਏ ਪੈਰ ਆਮ ਨੇ, ਜੇਕਰ ਅਣਦੇਖਾ ਕੀਤਾ ਜਾਵੇ ਤਾਂ ਇਹ ਗੰਭੀਰ ਦਰਦ ਦਾ ਕਾਰਨ ਬਣ ਸਕਦੇ ਨੇ। ਕਈ ਵਾਰ ਸਰਜਰੀ ਦੀ ਵੀ ਲੋੜ ਪੈ ਸਕਦੀ ਹੈ। ਤੁਹਾਨੂੰ ਹੁਣ ਗੱਲ ਕਰਦੇ ਹਾਂ ਵੀ ਤੁਹਾਨੂੰ ਕਿਹੜੀਆਂ-ਕਿਹੜੀਆਂ ਸ- ਜੋ ਕਿ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ, ਤਾਂ ਧਿਆਨ ਨਾਲ ਸੁਣਿਓ ਇਸ ਗੱਲ ਨੂੰ। ਸਭ ਤੋਂ ਪਹਿਲਾਂ ਪੈਰਾਂ ਨੂੰ ਨਰਮ ਅਤੇ ਸਿਹਤਮੰਦ ਰੱਖਣ ਦੇ ਲਈ ਬਾਹਰੋਂ ਆਉਣ ਤੋਂ ਤੁਰੰਤ ਬਾਅਦ ਉਹਨਾਂ ਨੂੰ ਚੰਗੀ ਤਰ੍ਹਾਂ ਧੋਵੋ। ਆਪਣੇ ਪੈਰਾਂ ਦਾ ਧਿਆਨ ਰੱਖੋ ਅਤੇ ਦਿਨ ਦੇ ਵਿੱਚ ਘੱਟੋ-ਘੱਟ ਦੋ ਵਾਰ ਸਾਫ਼ ਰੱਖੋ। ਹਾਲਾਂਕਿ ਸੌਣ ਤੋਂ ਪਹਿਲਾਂ ਆਪਣੇ ਪੈਰ ਧੋਣਾ ਨਾ ਭੁੱਲੋ। ਹਫ਼ਤੇ ਦੇ ਵਿੱਚ ਘੱਟੋ-ਘੱਟ ਦੋ ਵਾਰ ਆਪਣੇ ਪੈਰਾਂ ਨੂੰ ਕੋਸੇ ਪਾਣੀ ਦੇ ਵਿੱਚ ਡੁਬੋ। ਇਸ ਦੇ ਨਾਲ ਤੁਹਾਡੇ ਜੋੜਾਂ, ਮਾਸਪੇਸ਼ੀਆਂ ਨੂੰ ਸ਼ਾਂਤੀ ਅ, ਜੋ ਕਿ ਸ਼ਾਂਤ ਕੀਤਾ ਜਾਵੇਗਾ ਤੇ ਉਹ ਨਰਮ ਅਤੇ ਸੁੰਦਰ ਹੋ ਜਾਣਗੇ। ਤੁਸੀਂ ਸ਼ਾਂਤੀ ਦੇ ਨਾਲ ਸੋ ਸਕੋਗੇ। ਤੇ ਸ਼ੂਗਰ ਰੋਗੀਆਂ ਨੂੰ ਆਪਣੇ ਪੈਰਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੂੰ ਪ੍ਰਤੀਰੋਧਕ ਸ਼ਕਤੀ ਘੱਟ ਜਿਹੜੀ ਕਿ ਜਾਂਦੀ ਹੈ, ਤਾਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਬੇਹੱਦ ਜ਼ਰੂਰੀ ਹੈ। ਹਾਲਾਂਕਿ ਪੈਰ ਬਹੁਤ ਜ਼ਿਆਦਾ ਜ਼ਰੂਰ ਹੈ ਅ, ਜ਼ਰੂਰੀ ਹੈ ਤੁਹਾਡੀ ਸਿਹਤ ਲਈ, ਤੁਹਾਡੇ ਸਰੀਰ ਦਾ ਹੀ ਇੱਕ ਅੰਗ ਹੈਗਾ। ਜਿਵੇਂ ਤੁਸੀਂ ਆਪਣੇ ਸਰੀਰ ਦੇ ਜਿਵੇਂ ਕਿ ਚਿਹਰੇ ਤੇ ਹੱਥਾਂ ਦਾ ਧਿਆਨ ਰੱਖਦੇ ਹੋ, ਬਾਕੀ ਅੰਗਾਂ ਦਾ ਧਿਆਨ ਰੱਖਦੇ ਹੋ, ਇਸੇ ਤਰੀਕੇ ਨਾਲ ਤੁਸੀਂ ਆਪਣੇ ਪੈਰਾਂ ਦਾ ਵੀ ਖਾਸ ਧਿਆਨ ਰੱਖਿਆ ਕਰੋ ਤੇ ਸੌਣ ਤੋਂ ਪਹਿਲਾਂ ਆਪਣੇ ਪੈਰਾਂ ਨੂੰ ਜ਼ਰੂਰ ਇੱਕ ਵਾਰ ਪਾਣੀ ਦੇ ਵਿੱਚ ਅ, ਜੋ ਕਿ ਵਾਸ਼ ਕਰਿਆ ਕਰੋ।